ਸਾਲ ਤੇ ਮੈਂ ਤੁਹਾਨੂੰ ਇੱਕ ਇੰਪੋਰਟੈਂਟ ਮੈਸੇਜ ਦੇਣਾ ਚਾਹਾਂਗਾ। ਉਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰਾ ਵੀਡੀਓ ਚੰਗਾ ਲੱਗੇ ਤਾਂ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਗੱਲ ਕਰਦੇ ਆਪਾਂ ਮੈਸੇਜ ਦੀ। ਮੈਸੇਜ ਇਹ ਹੈ ਕਿ ਅਗਰ ਆਪਣੀ ਸਿਹਤ ਸਹੀ ਹੈ, ਸਿਹਤ ਪੱਖੋਂ ਤੰਦਰੁਸਤ ਹਾਂ, ਤਾਂ ਫਿਰ ਹੀ ਤੁਸੀਂ ਨਵੇਂ ਸਾਲ, ਵਾਰ, ਤਿਉਹਾਰ ਇਹ ਸਾਰੇ ਮਨਾ ਸਕਦੇ ਹੋ। ਤਾਂ ਪ੍ਰਣ ਕਰੋ ਨਵੇਂ ਸਾਲ ਦੇ ਉੱਤੇ ਕਿ ਆਪਾਂ ਆਪਣੇ ਪੇਟ ਦੇ ਵਿੱਚ ਕੁਛ ਗਲਤ ਨਹੀਂ ਪਾਉਣਾ, ਸਹੀ ਖਾਣਾ ਖਾਣਾ, ਲੋ ਕੈਲਰੀ ਖਾਣਾ ਖਾਣਾ। ਅਤੇ ਅਗਰ ਤੁਸੀਂ ਹਾਈ ਕੈਲਰੀ ਖਾਓਗੇ ਤਾਂ ਤੁਹਾਡੀ ਬੋਡੀ ਵਿੱਚ ਮੋਟਾਪਾ ਆਏਗਾ ਔਰ ਬਿਮਾਰੀਆਂ ਵਧਣਗੀਆਂ। ਤਾਂ ਤੁਸੀਂ ਲੋ ਕੈਲਰੀ ਫੂਡ ਖਾਓ ਅਤੇ ਤਾਂ ਜੋ ਤੁਹਾਡੇ ਪਾਚਨ ਕਿਰਿਆ ਸਹੀ ਰਹੇ ਅੱਗੇ ਅਤੇ ਤੁਸੀਂ ਬਿਮਾਰ ਨਾ।